के पास बैठा था, वहाँ पे कोई लेडी अपनी ना इयरिंग्स बेचने आई। मैं पूछा कि क्या हो गया, कहते बच्चों की ना किताबें लेनी है।
ਬੁੱਕਸ ਇੰਨੇ ਪਰਿਵਾਰਾਂ ਲਈ ਮਹਿੰਗੀਆਂ ਨੇ, ਇਹ ਬਹੁਤ ਹੀ ਵੱਡਾ ਉਪਰਾਲਾ ਹੈ ਸਾਡੇ ਭਰਾ ਵੱਲੋਂ, ਇਹਨਾਂ ਦੀ ਟੀਮ ਵੱਲੋਂ ਕੀਤਾ ਗਿਆ।
ਇਹਦੇ ਅਸੀਂ ਕੁਝ ਚੰਦ ਕੁ ਪੈਸੇ ਨਾ ਦੇ ਬਰਾਬਰ ਅਸੀਂ 300 ਰੁਪਇਆ ਮੰਥਲੀ ਲੈ ਕੇ ਦੇ ਰਹੇ ਹਾਂ। ਉਹ ਕਿਉਂ ਲੈ ਰਹੇ ਹਾਂ ਅਸੀਂ? ਇੱਕ ਤਾਂ ਉਹਦੇ ਕਰਕੇ ਤਾਂ ਲੈਣੇ ਵੀ ਬੱਚਾ ਰੈਗੂਲਰ ਰਵੇ। ਜੇ ਆਪਾਂ ਫ੍ਰੀ ਦੇਵਾਂਗੇ, ਬੱਚੇ ਰੈਗੂਲਰ ਨਹੀਂ ਰਹਿਣੇ, ਉਹਨਾਂ ਨੂੰ ਹੋਣਾ ਵੀ ਅਸੀਂ ਹਾਂ।
ਐਡਮਿਸ਼ਨ ਫੀਸ ਤੋਂ ਨੇ ਇਹ ਬੁੱਕਸ ਜਦੋਂ ਲੈਣੀਆਂ ਪੈਂਦੀਆਂ, ਬਹੁਤ ਹੀ ਜ਼ਿਆਦਾ ਵਜਨ ਪੈਂਦਾ। ਲੋਕਾਂ ਦੇ 20-20 ਤਨਖਾਹਾਂ ਨੇ, ਜਦੋਂ 10,000 ਦੀ ਬੁੱਕਸ ਲੈਣੀ ਪੈਂਦੀ ਹੈ, ਪਰਿਵਾਰਾਂ ਦੇ ਹੱਥਾਂ ਪੈਰਾਂ ਨੂੰ ਪੈ ਜਾਂਦੀ ਹੈ।
ਹਦਾਇਤ ਦਿੱਤੀ ਜਾਂਦੀ ਹੈ CBSE ਜਾਂ ਪੰਜਾਬ ਬੋਰਡ ਵੱਲੋਂ, ਉਹਨਾਂ ਨੂੰ ਬੋਰਡ ਦੀਆਂ ਕਿਤਾਬਾਂ ਹੀ ਲਗਾਉਣੀਆਂ ਪੈਣਗੀਆਂ। CBSE ਦੇ ਵਿੱਚ NCERT books ਤੇ ਪੰਜਾਬ ਬੋਰਡ ਦੇ ਵਿੱਚ ਬੋਰਡ ਦੀਆਂ ਬੁੱਕਸ।
ਮੋਰ ਦੈਨ 4 ਲੱਖ ਕਿਤਾਬਾਂ, 4 ਲੱਖ ਕਿਤਾਬਾਂ ਦੀ ਵੰਡ ਚੁੱਕੇ ਹੈ। ਬੱਚੇ ਆਉਂਦੇ ਰਹੇ, ਮਤਲਬ ਕਿ ਫੋਰਥ ਸਟੈਂਡਰਡ ਤੋਂ ਲੈ ਕੇ ਪਲੱਸ 2 ਤੱਕ ਕਿਤਾਬਾਂ ਹਰ ਸਾਲ ਵੰਡੀ ਜਾ ਰਹੇ ਹੈ।
ਪੇਰੈਂਟਸ ਅੱਗੇ ਤੇ ਬੱਚਿਆਂ ਦੇ ਅੱਗੇ ਰਿਕੁਐਸਟ ਕਰਨਾ ਚਾਹੂੰਗਾ ਜੋ ਆਪਣੀਆਂ ਬੁੱਕਸ ਆ ਕੇ ਇੱਥੇ ਡੋਨੇਟ ਕਰਕੇ ਜਾਣ ਸਾਡੇ ਕੋਲ। ਚੌਧਰੀ ਧਰਮਸ਼ਾਲਾ ਹੈ ਜੀ, ਉੱਥੇ ਤੁਸੀਂ ਆ ਕੇ ਡੋਨੇਟ ਕਰ ਲੈ ਕੇ ਜਾ ਸਕਦੇ ਹੋ। ਜੇ ਡੋਨੇਟ ਕਰਨੀ ਹੈ, ਡੋਨੇਟ ਵੀ ਕਰਕੇ ਜਾ ਸਕਦੇ ਹੋ। ਜੇ ਸਾਡੇ ਸ਼ਹਿਰ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਕਲੈਕਸ਼ਨ ਸੈਂਟਰ ਬਣੇ ਹੋਏ ਨੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਜਿੱਥੇ ਪ੍ਰਾਈਵੇਟ ਸਕੂਲਾਂ ਵੱਲੋਂ ਬੁੱਕਾਂ ਨੂੰ ਲੈ ਕੇ, ਕਿਤਾਬਾਂ ਨੂੰ ਲੈ ਕੇ ਲੁੱਟ-ਖਸੁੱਟ ਕੀਤੀ ਜਾ ਰਹੀ ਹੈ, ਉੱਥੇ ਹੀ ਕਿਤਾਬਾਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, Helping Hands Club NGO ਹੈਗੀ ਹੈ, ਇਹਨਾਂ ਵੱਲੋਂ ਜਿਹੜਾ ਕਿਤਾਬਾਂ ਦਾ ਲੰਗਰ ਲਗਾਇਆ ਜਾ ਰਿਹਾ ਹੈ। ਤੇ ਪੂਰਾ ਮਾਮਲਾ ਕੀ ਹੈ, ਬੱਚਿਆਂ ਨੂੰ ਕਿਸ ਤਰ੍ਹਾਂ ਕਿਤਾਬਾਂ ਦਿੱਤੀਆਂ ਜਾ ਰਹੀਆਂ ਨੇ, ਕਿੱਦਾਂ ਬੱਚਿਆਂ ਨੂੰ ਅੱਗੇ ਵਧਣ ਦੀ ਸਹੂਲਤ ਦਿੱਤੀ ਜਾ ਰਹੀ ਹੈ, ਕੰਪਿਊਟਰ ਸਿਖਾਇਆ ਜਾ ਰਿਹਾ ਬੱਚਿਆਂ ਨੂੰ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਅਰੋੜਾ ਸਾਹਿਬ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨੇ ਹਾਂ। ਰਾਜੀਵ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
मैं राजीव अरोड़ा, चेयरमैन Helping Hand Club, आपका स्वागत करता हूँ।
अच्छा सर, ये बताइए, लोग खाने पीने की चीज़ों का लंगर लगाते हैं, आपने किताबों का ही लंगर लगा दिया।
एक्चुअली बात यह है कि 2016 में मैं सराफा बाजार के किसी ज्वेलर के पास बैठा था, वहाँ पे कोई लेडी अपनी ना इयरिंग्स बेचने आई। मैं पूछा कि क्या हो गया, कहते बच्चों की ना किताबें लेनी है। फिर हमारे मन में आया, फिर 2017 से हमने बुक्स बैंक शुरू कर दिया।
तो सर, क्या क्या इधर सहूलतें मिलती बच्चों को?
इसमें सहूलत ये होती है कि अपनी जैसे कोई बच्चा थर्ड स्टैंडर्ड का है, वो थर्ड स्टैंडर्ड की किताबें लाए, हमें जमा कर फोर्थ स्टैंडर्ड के ले जाए। अगर ना हो तो हम वैसे भी दे देते हैं।
ਵੈਸੇ ਵੀ ਫ੍ਰੀ ਦੇ ਦਿੰਦੇ ਹੋ, ਮਤਲਬ ਲੰਗਰ ਹੀ ਹੈ ਕਿਸਮ ਦਾ।
ਲੰਗਰ ਕੀ ਹੈ ਜੀ, ਹਾਂਜੀ ਹਾਂਜੀ।
ਠੀਕ ਹੈ। ਤੋ ਸਰ, ਇਹ ਕਿੰਨੀ ਦੇਰ ਤੋਂ ਤੁਸੀਂ ਚਲਵਾ ਰਹੇ ਹੋ ਇਹ ਤੇ ਇਹਦੇ ਬਾਰੇ ਕਿਹੜੇ ਕਿਹੜੇ ਬੱਚੇ ਹੁਣ ਤੱਕ ਆ ਚੁੱਕੇ ਤੁਹਾਡੇ ਕੋਲ?
ਇਹ 2017 ਤੋਂ ਸ਼ੁਰੂ ਕੀਤਾ ਸੀ ਅਸੀਂ।
ਮੋਰ ਦੈਨ 4 ਲੱਖ ਕਿਤਾਬਾਂ, 4 ਲੱਖ ਕਿਤਾਬਾਂ ਦੀ ਵੰਡ ਚੁੱਕੇ ਹਾਂ। ਬੱਚੇ ਆਉਂਦੇ ਰਹੇ, ਮਤਲਬ ਕਿ ਫੋਰਥ ਸਟੈਂਡਰਡ ਤੋਂ ਲੈ ਕੇ ਪਲੱਸ 2 ਤੱਕ ਕਿਤਾਬਾਂ ਹਰ ਸਾਲ ਵੰਡੀ ਜਾ ਰਹੇ ਆ।
ਮੰਨ ਲਓ ਕੋਈ ਮਤਲਬ 11ਵੀਂ ਦੀ ਕਿਤਾਬਾਂ ਦੇ ਜਾਵੇ ਤੇ 12ਵੀਂ ਦੇ ਲੈ ਜਾਵੇ, ਤੇ ਜੇ ਨਹੀਂ ਹੈਗੀਆਂ ਕਿਸੇ ਕੋਲ ਕਿਤਾਬਾਂ ਤਾਂ ਵੀ ਫ੍ਰੀ ਦੇ ਦਿੰਦੇ ਹੋ?
ਲੈ ਜਾਵੇ, ਹਾਂਜੀ। ਸਾਰੀ ਫ੍ਰੀ ਦੇ ਦਿੰਦੇ ਆ ਜੀ।
ਇਹ ਤਾਂ ਬਹੁਤ ਵੱਡੀ ਸੇਵਾ ਆ ਇਹ ਜਨ ਕਲਿਆਣ ਵਾਸਤੇ ਬੱਚਿਆਂ ਨੂੰ ਪੰਜਾਬ ਦੇ, ਕਿਉਂਕਿ ਜਿਹੜੇ ਬੱਚੇ ਆ ਜੇ ਐਜੂਕੇਟ ਹੋਣਗੇ ਤਾਂ ਤਾਂ ਹੀ ਆਪਣਾ ਪੰਜਾਬ ਅੱਗੇ ਵਧੂਗਾ ਤੇ ਲੀਡਰ ਵੀ ਆਪਣੇ ਬੱਚਿਆਂ ਚੋਂ ਹੀ ਨਿਕਲਣੇ ਆ, ਕਿਉਂਕਿ ਇਦਾਂ ਦੀਆਂ ਜਿਹੜੀਆਂ ਸਿੱਖਿਆ ਦਾ ਦਾਨ ਹੈ ਨਾ, ਸਭ ਤੋਂ ਵੱਡਾ ਦਾਨ ਮੰਨਿਆ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ, ਤੁਸੀਂ ਸਹੀ ਕਹਿ ਰਹੇ ਹੋ ਬਿਲਕੁਲ ਜੀ। ਜੇ ਨਾ ਇਹ ਗੌਰਮੈਂਟ, ਇਹ ਚੀਜ਼ਾਂ ਗੌਰਮੈਂਟ ਨੂੰ ਕਰਨੀਆਂ ਚਾਹੀਦੀਆਂ, ਜਿਹੜੀ NGO ਨੂੰ ਆ ਕੇ ਆ ਕੇ ਕਰਨਾ ਪੈ ਰਿਹਾ ਹੈ। ਜੇ ਗੌਰਮੈਂਟ ਚਾਹਵੇ ਤਾਂ ਕਿਤਾਬਾਂ ਦਾ ਕੋਈ ਪ੍ਰੋਬਲਮ ਕ੍ਰੀਏਟ ਨਾ ਹੋਵੇ। ਤੁਸੀਂ ਜਦੋਂ ਤੁਸੀਂ ਅਸੀਂ ਸਭ ਪੜ੍ਹਦੇ ਸੀਗੇ, ਕਦੀ ਕਿਤਾਬਾਂ ਚੇਂਜ ਨਹੀਂ ਹੁੰਦੀ ਸੀ, ਹਰ ਸਾਲ ਸਿਲੇਬਸ ਚੇਂਜ ਹੋ ਜਾਂਦਾ।
ਹਾਂ ਹਾਂ।
ਹਾਂਜੀ ਹਾਂਜੀ ਹਾਂਜੀ।
ਸੋ ਜਿਹੜਾ ਇਹ ਸਿੱਖਿਆ ਦਾਨ ਹੈਗਾ, ਮਹਾਦਾਨ ਹੈਗਾ ਆ ਤੇ ਬਹੁਤ ਵੱਡੀ ਇਹ ਜਿਹੜੀ ਸੇਵਾ ਕੀਤੀ ਜਾ ਰਹੀ ਆ। ਸਾਡੇ ਨਾਲ ਰਮਨ ਗੋਇਲ ਜੀ ਮੌਜੂਦ ਨੇ। ਸਰ, ਜਿਹੜਾ ਕੰਮ ਸਰਕਾਰਾਂ ਦਾ ਸੀਗਾ ਉਹ ਤੁਹਾਨੂੰ ਕਰਨਾ ਪੈ ਰਿਹਾ ਆ, ਕੀ ਕਹਿਣਾ ਚਾਹੁੰਦੇ ਹੋ? ਇਹ ਸਿੱਖਿਆ ਦਾ ਦਾਨ ਬਹੁਤ ਵੱਡਾ ਦਾਨ ਹੈ।
ਜਿੱਦਾਂ ਕਿ ਤੁਸੀਂ ਕਿਹਾ ਕਿ ਜਿਹੜੀ ਐਜੂਕੇਸ਼ਨ ਹੈ ਇਹ ਨੈਸੈਸਿਟੀ ਹੋਣੀ ਚਾਹੀਦੀ ਹੈ ਤੇ ਸਰਕਾਰਾਂ ਨੂੰ ਆ ਕੰਮ ਕਰਨਾ ਚਾਹੀਦਾ ਹੈ, ਲੇਕਿਨ ਸਰਕਾਰਾਂ ਤਾਂ ਮੈਨੂੰ ਲੱਗਦਾ ਆਪ ਹੀ ਸਕੂਲਾਂ ਤੇ ਪ੍ਰਸ਼ਾਸਨ ਦੇ ਨਾਲ ਮਿਲ ਚੁੱਕੀ ਹੈ। ਜਿਹੜੇ ਕਿ ਸਿੱਖਿਆ ਮੰਤਰੀ ਉਹ ਵਿਕ ਚੁੱਕੇ ਨੇ। ਪਿੱਛੇ ਜਿਹੇ ਇੱਕ ਨਿਊਜ਼ ਲੱਗੀ ਸੀ, ਕਿੰਨੇ ਕਿੰਨੇ ਲੱਖ ਦੇ ਵਿੱਚ ਸਕੂਲਾਂ ਦੇ ਟੈਂਡਰ ਪਾਸ ਹੋਏ ਨੇ। ਪੇਰੈਂਟਸ ਨੂੰ ਹਦਾਇਤ ਦਿੱਤੀ ਜਾਂਦੀ ਹੈ CBSE ਜਾਂ ਪੰਜਾਬ ਬੋਰਡ ਵੱਲੋਂ, ਉਹਨਾਂ ਨੂੰ ਬੋਰਡ ਦੀਆਂ ਕਿਤਾਬਾਂ ਹੀ ਲਗਾਉਣੀਆਂ ਪੈਣਗੀਆਂ। CBSE ਦੇ ਵਿੱਚ NCERT books ਤੇ ਪੰਜਾਬ ਬੋਰਡ ਦੇ ਵਿੱਚ ਬੋਰਡ ਦੀਆਂ ਬੁੱਕਸ, ਲੇਕਿਨ ਸਕੂਲ ਆਪਣੇ ਮੁਨਾਫੇ ਕਰਕੇ ਪ੍ਰਾਈਵੇਟ ਪਬਲਿਸ਼ਰਾਂ ਦੀਆਂ ਕਿਤਾਬਾਂ ਲਗਾਉਂਦੇ। ਜਿਹੜਾ ਸੈੱਟ 1000 ਰੁਪਏ ਦਾ ਹੋਣਾ ਚਾਹੀਦਾ ਸੀ, ਉਹ ਸੈੱਟ 6000 ਤੋਂ ਲੈ ਕੇ 10,000 ਤੱਕ ਪਹੁੰਚ ਜਾਂਦਾ ਹੈ। ਸਿਰਫ ਸਕੂਲ ਆਪਣੇ ਮੁਨਾਫੇ ਕਰਕੇ ਇਹ ਚੀਜ਼ਾਂ ਕਰ ਰਹੇ ਨੇ।
ਸਰ, ਹੋਰ ਵੀ ਦੇਖੋ, ਹੁਣ ਜਿੱਦਾਂ ਹੁਣ ਪਿਛਲੇ ਵਾਰੀ ਉੱਥੇ ਲੜਾਈ ਵੀ ਹੋਈ ਸੀਗੀ ਆ, ਦੇਖਿਆ ਜਾਵੇ ਕਿ ਬੁੱਕਾਂ ਨੂੰ ਲੈ ਕੇ, ਤੇ ਹੁਣ ਉੱਥੇ ਹੀ ਤੁਸੀਂ ਜਿਹੜਾ ਬਿਲਕੁਲ ਐਨ ਵਧੀਆ ਢੰਗ ਨਾਲ ਫ੍ਰੀ ਦੇ ਸੇਵਾ ਕਰ ਰਹੇ ਹੋ, ਲੰਗਰ ਲਗਾ ਰਹੇ ਹੋ। ਇਹ ਲੋਕੀ ਤਾਂ ਖਾਣ ਪੀਣ ਦਾ ਲੰਗਰ ਲਗਾਉਂਦੇ, ਤੁਸੀਂ ਕਿਤਾਬਾਂ ਦਾ ਲੰਗਰ ਲਗਾ ਦਿੱਤਾ। ਕੀ ਕਹਿਣਾ ਚਾਹੁੰਦੇ ਹੋ, ਉਹਨਾਂ ਸਕੂਲਾਂ ਨੂੰ ਕੀ ਨਸੀਹਤ ਦੇਣਾ ਚਾਹੁੰਦੇ ਹੋ?
ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ, ਅੱਜ ਦੀ ਡੇਟ ਦੇ ਵਿੱਚ ਮਹਿੰਗਾਈ ਇੰਨੀ ਹੋ ਚੁੱਕੀ, ਮਿਡਲ ਕਲਾਸ ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਬੱਚੇ ਹੈ, ਉਹਨਾਂ ਦੀ ਅਗਰ ਆਪਾਂ ਕੰਡੀਸ਼ਨ ਦੇਖੀਏ, 10-10 ਹਜ਼ਾਰ ਦਾ ਇੱਕ ਸੈੱਟ ਹੈ, ਤਿੰਨ ਤਿੰਨ ਬੱਚਿਆਂ ਦਾ 20-30 ਹਜ਼ਾਰ ਰੁਪਈਆ ਪੇਰੈਂਟਸ ਕਿੱਥੋਂ ਲੈ ਕੇ ਆਉਣ, ਕਿੱਥੋਂ ਮੈਨੇਜ ਉਹ ਕਰਨਗੇ ਆਪਣਾ? ਤੇ ਜਿਹੜੀਆਂ ਹਨਾ ਮਤਲਬ ਅਸੀਂ ਕਹਿੰਦੇ ਸਕੂਲਾਂ ਨੂੰ ਚਾਹੀਦਾ ਕਿ ਆਪਣੇ ਸਕੂਲਾਂ ਦੇ ਵਿੱਚ ਹੀ ਆਪਣੇ ਬੱਚਿਆਂ ਦੀਆਂ ਕਿਤਾਬਾਂ ਰੋਟੇਟ ਕਰ ਦੇਣ, ਲੇਕਿਨ ਨਹੀਂ, ਫਿਰ ਉਹਨਾਂ ਨੂੰ ਮੁਨਾਫਾ ਕਿੱਥੋਂ ਹੋਏਗਾ? ਸ਼ਾਇਦ ਇਸੇ ਕਰਕੇ ਉਹ ਹਰ ਵਾਰੀ ਐਕਸਚੇਂਜ ਕਰ ਦਿੰਦੇ ਜਿਹੜੇ ਸਕੂਲਾਂ ਦੇ ਵਿੱਚ।
ਹਾਂ, ਇਸੇ ਕਰਕੇ ਆ।
ਚਲੋ ਉਹ ਬੁੱਕਸ ਇੱਥੇ ਵੀ ਐਕਸਚੇਂਜ ਹੋ ਸਕਦੀਆਂ, ਲੇਕਿਨ ਉਹਨਾਂ ਨੇ ਪਬਲਿਸ਼ਰ ਚੇਂਜ ਕਰ ਦੇਣੇ ਤਾਂ ਕਿ ਉਹ ਰੀਯੂਜ਼ ਨਾ ਹੋ ਸਕਣ।
ਜੀ, ਠੀਕ ਆ। ਤੁਸੀਂ ਦੇਖੋ, ਜਿਹੜੇ ਪ੍ਰਾਈਵੇਟ ਸਕੂਲ ਵਾਲੇ ਆ ਉਹ ਹਰ ਸਾਲ ਜਿਹੜਾ ਸਿਲੇਬਸ ਬਦਲ ਦਿੰਦੇ ਨੇ ਤਾਂ ਜੋ ਜਿਹੜਾ ਹੈਗਾ ਵਾ ਪਿਛਲੀ ਕਲਾਸ ਵਾਲਾ ਬੱਚਾ ਅਗਲੀ ਕਲਾਸ ਵਾਲੇ ਬੱਚੇ ਨੂੰ ਫ੍ਰੀ ਨਾ ਦੇ ਸਕੇ ਜਾਂ ਉਹਦਾ ਖਰਚਾ ਬਚ ਜਾਵੇ, ਇਸ ਤਰ੍ਹਾਂ ਦਾ ਉਹ ਨਹੀਂ ਚਾਹੁੰਦੇ। ਇਸ ਕਰਕੇ ਹਰ ਸਾਲ ਜਿਹੜਾ ਸਿਲੇਬਸ ਬਦਲ ਦਿੰਦੇ ਨੇ।
ਸਾਡੇ ਨਾਲ ਹੋਰ ਇੱਕ ਨੌਜਵਾਨ ਮੌਜੂਦ ਨੇ, ਛੋਟੀ ਉਮਰ ਦੇ ਵਿੱਚ ਵੱਡੀਆਂ ਪਲਾਂਘਾਂ ਪੱਟਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹ ਜਿਹੜੀ ਸੇਵਾ ਆ ਸਭ ਤੋਂ ਵੱਡੀ ਸੇਵਾ ਆ। ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਪ੍ਰਿਯਾਂਸ਼ੂ ਆਸ਼ੂ ਗੋਇਲ।
ਆਸ਼ੂ ਗੋਇਲ ਜੀ, ਤੁਸੀਂ ਦੱਸੋ, ਇਹ ਸੇਵਾ ਅੱਜ ਜਿਹੜੀ ਤੁਸੀਂ ਨਿਭਾ ਰਹੇ ਹੋ ਸਾਰੇ ਤੁਸੀਂ, ਤੁਹਾਡੀ ਟੀਮ ਵਰਕ ਹੈ ਕਿ ਬਹੁਤ ਵਧੀਆ ਇਹ ਉਪਰਾਲਾ ਤੁਸੀਂ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਮੈਂ ਪੇਰੈਂਟਸ ਅੱਗੇ ਤੇ ਬੱਚਿਆਂ ਦੇ ਅੱਗੇ ਰਿਕੁਐਸਟ ਕਰਨਾ ਚਾਹੂੰਗਾ ਜੋ ਆਪਣੀਆਂ ਬੁੱਕਸ ਆ ਕੇ ਤੇ ਡੋਨੇਟ ਕਰਕੇ ਜਾਣ ਸਾਡੇ ਕੋਲ, ਕਿਉਂਕਿ ਰੱਦੀ ਦੇ ਵਿੱਚ ਨਾ ਵੇਚ ਕੇ ਕੁਝ ਚੰਦ ਕੁ ਪੈਸਿਆਂ ਵਾਸਤੇ ਆਪਾਂ ਇਹਨੂੰ ਨਾ ਵੇਚੀਏ, ਤੇ ਤੁਹਾਡਾ ਇਹ ਸੈੱਟ ਕਿਸੇ ਨੂੰ ਕਿਸੇ ਦੀ ਜ਼ਿੰਦਗੀ ਬਣਾ ਸਕਦਾ, ਕਿਸੇ ਦੀ ਰੋਟੀ ਰੋਟੀ ਬਣਾ ਸਕਦਾ ਵਾ। ਤੁਸੀਂ ਸਾਡੇ ਕੋਲ ਦੇਖ ਸਕਦੇ ਹੋ ਕਿ ਕਿੰਨੇ ਕਰਾਊਡ ਦੇ ਵਿੱਚ ਲੋਕੀ ਆ ਕੇ ਬੁੱਕਸ ਲੈ ਕੇ ਜਾ ਰਹੇ ਨੇ, ਬੁੱਕਸ ਡੋਨੇਟ ਕਰਕੇ ਜਾ ਰਹੇ ਨੇ। ਤੇ ਇਹਦੇ ਕੋਲ ਤੁਹਾਡੇ ਕੋਲ ਬੱਚੇ ਜਿਹੜੇ 15 15, 16 16 ਸਾਲ ਦੇ ਬੱਚੇ ਤੁਸੀਂ ਅੰਦਰ ਦੇਖ ਸਕਦੇ ਹੋ ਜਿਹੜੇ ਬੁੱਕਸ ਦੀ ਸੇਵਾ ਕਰ ਰਹੇ ਨੇ। ਇਹਨਾਂ ਦਾ ਜਜ਼ਬਾ ਦੇਖ ਕੇ ਇਹਨਾਂ ਨੂੰ ਸਲੂਟ ਹੈ। ਯੂਥ ਆਪਾਂ ਇਹ ਵੀ ਦੇਖ ਰਹੇ ਕਿ ਆਪਾਂ ਯੂਥ ਦੇਖ ਰਹੇ ਨੇ ਮੋਬਾਈਲਾਂ ਦੇ ਵਿੱਚ ਗੇਮ ਖੇਡ ਰਹੇ ਨੇ ਬੈਠ ਕੇ, ਘਰੇ ਬੈਠੇ ਹਨ। ਇਹ ਵੀ ਬੱਚੇ ਨੇ ਜਿਹੜੇ ਸਾਡੇ ਕੋਲ ਆ ਕੇ ਤੇ ਸੇਵਾ ਕਰ ਰਹੇ ਨੇ, ਲੋਕਾਂ ਦੀ ਸੇਵਾ ਕਰ ਰਹੇ ਨੇ।
ਆਸ਼ੂ ਜੀ, ਮੈਂ ਦੇਖ ਰਿਹਾ ਸੀ ਪਿੱਛੇ ਕੰਪਿਊਟਰ ਵੀ ਕਲਾਸਾਂ ਲੱਗੀਆਂ ਹੋਈਆਂ ਵਾ, ਇਹ ਵੀ ਜਿਹੜੀ ਐਜੂਕੇਸ਼ਨ ਹੈ ਇਹ ਵੀ ਬੱਚਿਆਂ ਨੂੰ ਫ੍ਰੀ ਦੇ ਰਹੇ ਹੋ?
ਇਹਦੇ ਅਸੀਂ ਕੁਝ ਚੰਦ ਕੁ ਪੈਸੇ ਨਾ ਦੇ ਬਰਾਬਰ ਅਸੀਂ 300 ਰੁਪਇਆ ਮੰਥਲੀ ਲੈ ਕੇ ਦੇ ਰਹੇ ਹਾਂ। ਉਹਦੇ ਉਹ ਕਿਉਂ ਲੈ ਰਹੇ ਹਾਂ ਅਸੀਂ? ਇੱਕ ਤਾਂ ਉਹਦੇ ਕਰ ਤਾਂ ਲੈਣੇ ਵੀ ਬੱਚਾ ਰੈਗੂਲਰ ਰਵੇ। ਜੇ ਆਪਾਂ ਫ੍ਰੀ ਦੇਵਾਂਗੇ, ਬੱਚੇ ਰੈਗੂਲਰ ਨਹੀਂ ਰਹਿਣੇ, ਉਹਨਾਂ ਨੂੰ ਹੋਣਾ ਵੀ ਅਸੀਂ ਹਾਂ।
ਉਹਨਾਂ ਨੂੰ ਫਿਰ ਕੀਮਤ ਦਾ ਪਤਾ ਨਹੀਂ ਲੱਗਦਾ ਹੈਗਾ।
ਹਾਂ, ਤੇ ਹੁਣ ਜੇ ਅਸੀਂ 300 ਰੁਪਏ ਲੈ ਰਹੇ ਉਹਨਾਂ ਨੂੰ ਹੈ ਵੀ ਅਸੀਂ ਪੇਮੈਂਟ ਕੁਝ ਕੀਤੀ ਹੋਈ ਤੇ ਅਸੀਂ ਰੈਗੂਲਰ ਜਾਣਾ, ਤੇ ਬੱਚਾ ਸਿੱਖਣ ਵਾਸਤੇ ਆਪਣਾ ਵੱਧ ਤੋਂ ਵੱਧ ਇਹ ਤੇ ਜ਼ੋਰ ਲਗਾਏਗਾ।
ਆਸ਼ੂ ਜੀ, ਹੁਣ ਜੇ ਕਿਸੇ ਹੁਣ ਤੁਹਾਡੇ ਕੋਲ ਤਾਂ ਵੈਸੇ ਬੜਾ ਕਰਾਊਡ ਹੈਗਾ, ਬੜੇ ਲੋਕ ਆ ਰਹੇ ਨੇ ਕਿਤਾਬਾਂ ਲੈਣ ਵਾਸਤੇ ਤੇ ਦੇਣ ਵਾਸਤੇ ਵੀ, ਤੇ ਜੇ ਕਿਸੇ ਨੇ ਲੈਣੀਆਂ ਹੋਣ ਕਿਤਾਬਾਂ, ਐਕਸਚੇਂਜ ਕਰਵਾਉਣੀਆਂ ਹੋਣ ਤੇ ਕਿਹੜੀ ਜਗ੍ਹਾ ਆਵੇ ਤੇ ਆਪਣਾ ਨੰਬਰ ਵੀ ਦੱਸ ਦਿਓ।
ਇਹ ਸੰਗਲਾ ਸ਼ਿਵਾਲਾ ਚੌਂਕ ਦੇ ਵਿੱਚ ਚੌਧਰੀ ਧਰਮਸ਼ਾਲਾ ਹੈ ਜੀ, ਉੱਥੇ ਤੁਸੀਂ ਆ ਕੇ ਡੋਨੇਟ ਕਰ ਲੈ ਕੇ ਜਾ ਸਕਦੇ ਹੋ ਤੇ ਡੋਨੇਟ ਕਰਨੀ ਡੋਨੇਟ ਵੀ ਕਰਕੇ ਜਾ ਸਕਦੇ ਹੋ। ਜੇ ਸਾਡੇ ਸ਼ਹਿਰ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਕਲੈਕਸ਼ਨ ਸੈਂਟਰ ਬਣੇ ਹੋਏ ਨੇ, ਤੁਸੀਂ ਸਾਡੇ ਹੈਲਪਲਾਈਨ ਨੰਬਰ ਦੇ ਉੱਤੇ ਜੋ ਇਹ ਲਿਖਿਆ ਹੈਲਪਲਾਈਨ ਨੰਬਰ ਸਾਡੇ 95691 55556, 84591 ਪੈਂਟਾ 6, ਇਹ ਸਾਡੇ ਨੰਬਰ ਨੇ। ਤੁਸੀਂ ਇਹਨਾਂ ਤੇ ਕਾਲ ਕਰਕੇ ਨੀਅਰ ਬਾਈ ਆਪਣਾ ਕਲੈਕਸ਼ਨ ਸੈਂਟਰ ਜਾਣ ਸਕਦੇ ਹੋ ਤੇ ਉੱਥੇ ਡੋਨੇਟ ਕਰਕੇ ਜਾ ਸਕਦੇ ਹੋ।
ਅੱਛਾ ਆਸ਼ੂ ਜੀ, ਇੱਕ ਲਾਸਟ ਗੱਲ ਹੋਰ ਦੱਸਿਓ ਵੀ ਇੱਥੇ ਪੰਜਾਬ ਸਿੱਖਿਆ ਬੋਰਡ ਦੀਆਂ ਕਿਤਾਬਾਂ ਹੀ ਮਿਲਦੀਆਂ ਜਾਂ CBSE board ਦੀਆਂ ਵੀ ਕਿਤਾਬਾਂ ਮਿਲਦੀਆਂ?
ਇੱਥੇ ਪੰਜਾਬ ਸਿੱਖਿਆ ਬੋਰਡ ਦੀ ਵੀ, CBSE ਦੀ ਵੀ ਤੇ ICSE board ਦੀਆਂ ਵੀ ਮਿਲਦੀਆਂ ਨਾਲ। ਕੋਈ ਹਾਇਰ ਸਟੱਡੀਜ਼ ਤੁਸੀਂ MBBS ਹੋ ਗਈ, IPS ਹੋ ਗਈ, ਉਹਦੀਆਂ ਵੀ ਕਿਤਾਬਾਂ ਅਸੀਂ ਕੋਸ਼ਿਸ਼ ਕਰਦੇ ਹਾਂ ਜੀ ਵੱਧ ਤੋਂ ਵੱਧ ਪ੍ਰੋਵਾਈਡ ਕਰਾ ਸਕੀਏ ਜਿਹੜੀਆਂ।
ਸੋ NGO ਨੂੰ ਐਪਰੀਸ਼ੀਏਟ ਕਰਨ ਵਾਸਤੇ ਜ਼ਿਲ੍ਹਾ ਕਾਂਗਰਸ ਪ੍ਰਧਾਨ ਹੈਪੀ ਗਿੱਲ ਜੀ ਵੀ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰ, ਕਿਦਾਂ ਦਾ ਲੱਗ ਰਿਹਾ ਕਿਉਂਕਿ ਜਿਹੜਾ NGO ਵੱਲੋਂ ਇਹ ਕਿਤਾਬਾਂ ਦਾ ਲੰਗਰ ਲਗਾਇਆ ਗਿਆ, ਕਿਉਂਕਿ ਲੰਗਰ ਤਾਂ ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਦਾ ਹੁੰਦਾ, ਇੱਥੇ ਕਿਤਾਬਾਂ ਦਾ ਲੰਗਰ ਲਗਾਇਆ?
ਸੋ ਆਪਣਾ Ludhiana ਬਹੁਤ ਹੀ ਵੱਡਾ ਸ਼ਹਿਰ ਇੱਕ ਲੰਗਰ, ਚਲੋ ਲੰਗਰ ਵੀ ਇਸ ਸ਼ਹਿਰ 'ਚ ਬਹੁਤ ਲੱਗਦਾ ਵਾ, ਜਿੱਥੇ ਕਿਤਾਬਾਂ ਦੀ ਆਪਾਂ ਨੂੰ ਵੈਲਿਊ ਅੱਜ ਪਤਾ ਲੱਗਦੀ, ਜਿੱਥੇ ਬੁੱਕਸ ਇੰਨੇ ਪਰਿਵਾਰਾਂ ਲਈ ਮਹਿੰਗੀਆਂ ਨੇ। ਇਹ ਬਹੁਤ ਹੀ ਵੱਡਾ ਉਪਰਾਲਾ ਸਾਡੇ ਭਰਾ ਵੱਲੋਂ, ਇਹਨਾਂ ਦੀ ਟੀਮ ਵੱਲੋਂ ਕੀਤਾ ਗਿਆ। ਸਾਡੇ ਲਈ ਖੁਸ਼ੀ ਦੀ ਗੱਲ ਆ ਵੀ ਅਸੀਂ ਇੱਥੇ ਵਿਜ਼ਿਟ ਕੀਤਾ, ਉਹ ਦੇਖ ਕੇ ਬਹੁਤ ਚੰਗਾ ਲੱਗਾ। ਇੰਨੇ ਪਰਿਵਾਰ ਇੱਥੇ ਖੜ੍ਹੇ ਆ, ਹਰ ਸਕੂਲ ਦੇ ਬੱਚੇ ਬਹੁਤ ਹੀ ਖੁਸ਼ ਨੇ ਵੀ ਕਿਤਾਬ ਬੁੱਕਸ ਵਗੈਰਾ ਜਿਹੜੀਆਂ 10-10, 7-7 ਹਜ਼ਾਰ ਦੇ ਸੈੱਟ ਨੇ, ਉਹ ਇੱਥੇ ਫ੍ਰੀ ਆਫ ਕਾਸਟ ਮਿਲ ਰਹੇ ਨੇ।
ਹੈਪੀ ਜੀ, ਪ੍ਰਾਈਵੇਟ ਸਕੂਲਾਂ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਬੜੀ ਲੁੱਟ ਖਸੁੱਟ ਕੀਤੀ ਜਾਂਦੀ ਹੈ ਪੰਜਾਬ ਦੇ ਜਿਹੜੇ Students ਨੇ ਉਹਨਾਂ ਵਿੱਚ, ਤੇ ਇਹਨਾਂ ਵੱਲੋਂ ਜਿਹੜਾ ਹੈਗਾ ਉਪਰਾਲਾ ਕੀਤਾ ਗਿਆ ਹੈ ਤੇ ਇਹ ਬੜਾ ਸ਼ਲਾਘਾਯੋਗ ਹੈ। ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੀਆਂ 1000 ਰੁਪਏ ਦੀਆਂ ਬੁੱਕਾਂ ਹੁੰਦੀਆਂ ਤੇ ਉਹਨੂੰ 10-10 ਹਜ਼ਾਰ ਦੇ ਵਿੱਚ ਸੇਲ ਕਰਦੇ ਆ ਪ੍ਰਾਈਵੇਟ ਸਕੂਲਾਂ ਵਾਲੇ?
ਦੇਖੋ, ਹਰ ਪਰਿਵਾਰ ਅਫੋਰਡ ਨਹੀਂ ਕਰ ਸਕਦਾ। 10-10 ਹਜ਼ਾਰ ਰੁਪਏ ਦਾ ਸੈੱਟ ਮਾਇਨੇ ਰੱਖਦਾ ਵੀ ਬੁੱਕਸ ਦਾ ਕਿਤੇ ਉਹ ਲੈਣਾ, ਤੇ ਲੋਕ ਫੀਸ ਤੋਂ ਵਾਂਝੇ ਨੇ, ਐਡਮਿਸ਼ਨ ਫੀਸ ਤੋਂ ਨੇ। ਇਹ ਬੁੱਕਸ ਜਦੋਂ ਲੈਣੀਆਂ ਪੈਂਦੀਆਂ, ਬਹੁਤ ਹੀ ਜ਼ਿਆਦਾ ਵਜਨ ਪੈਂਦਾ। ਲੋਕਾਂ ਦੇ 20-20 ਤਨਖਾਹਾਂ ਨੇ, ਜਦੋਂ 10,000 ਦੀ ਬੁੱਕਸ ਲੈਣੀ ਪੈਂਦੀ ਹੈ, ਪਰਿਵਾਰਾਂ ਦੇ ਹੱਥਾਂ ਪੈਰਾਂ ਨੂੰ ਪੈ ਜਾਂਦੀ ਹੈ। ਸੋ ਇਹਦੇ ਬਹੁਤ ਹੀ ਉਪਰਾਲਾ ਇਹਨਾਂ ਦਾ ਵੱਡਾ, ਜਿੱਥੇ ਯੂਥ ਕਾਂਗਰਸ ਦੀ ਟੀਮ ਵੱਲੋਂ, ਸਾਡੇ ਵੱਲੋਂ ਇਹਨਾਂ ਨੂੰ ਸਾਡੀ ਕੀ ਲੋੜ ਆ, ਕਿਸੇ ਤਰੀਕੇ ਦੀ ਲੋੜ ਆ, ਅਸੀਂ ਇਹਨਾਂ ਨਾਲ ਖੜ੍ਹੇ ਹਾਂ ਔਰ ਬਹੁਤ ਹੀ ਖੁਸ਼ੀ ਦੀ ਗੱਲ ਆ।
ਲੱਗਦਾ ਨਹੀਂ ਵੀ ਇਹ ਸਰਕਾਰਾਂ ਦਾ ਕੰਮ ਸੀ ਜਿਹੜੇ NGO ਕਰ ਰਹੇ ਨੇ?
ਦੇਖੋ, ਸਰਕਾਰਾਂ ਸੁੱਤੀਆਂ ਪਈਆਂ ਵਾ, ਠੀਕ ਆ ਜੀ। ਅਸੀਂ ਆਪਣੀ ਪਾਰਟੀ ਨੂੰ, ਜਦੋਂ ਪਾਰਟੀ ਦੀਆਂ ਸਾਡੀਆਂ ਉਦੋਂ ਵੀ ਅਸੀਂ NGO ਨੂੰ ਜਗਾਇਆ, ਅਸੀਂ ਆਪ ਉਹਨਾਂ ਵੱਲੋਂ ਆਪਣੇ ਪਾਰਟੀ ਵੱਲੋਂ ਹੈਲਪ ਕੀਤੀ। ਇਹ 3 ਸਾਲ ਦੀ ਸਰਕਾਰ ਨੇ ਕਿਤਾਬਾਂ ਦਾ ਕਹਿ ਕੇ ਲੋਕਾਂ ਨੂੰ, ਸਕੂਲਾਂ ਦਾ ਕਹਿ ਕੇ ਕੋਈ ਫੈਸਿਲਿਟੀ ਨਹੀਂ ਹੈਗੀ, ਉਲਟਾ ਸਕੂਲ ਵੀ ਮਹਿੰਗੇ ਹੋਏ ਆ, ਕਿਤਾਬਾਂ ਵੀ ਮਹਿੰਗੀਆਂ।
ਕਿਤਾਬਾਂ ਦਾ ਲੰਗਰ, ਲੰਗਰ ਤੁਸੀਂ ਬੜੇ ਦੇਖੇ ਹੋਣੇ ਆ, ਪਰ ਕਿਤਾਬਾਂ ਦਾ ਲੰਗਰ ਪਹਿਲੀ ਵਾਰ ਦੇਖ ਰਹੇ ਹੋ। ਇਹ Ludhiana ਦੇ ਸੰਗਲ ਵਾਲੇ ਸ਼ਿਵਾਲੇ ਚੌਂਕ ਦੇ ਵਿੱਚ ਚੌਧਰੀ ਧਰਮਸ਼ਾਲਾ ਹੈਗੀ ਆ, ਉੱਥੇ ਇਹ ਲੰਗਰ ਲੱਗਦਾ ਆ ਸ਼ਾਮੀ 4 ਵਜੇ ਤੋਂ ਲੈ ਕੇ 6 ਵਜੇ ਤੱਕ। ਐਡਰੈਸ ਇਹਨਾਂ ਨੇ ਤੁਹਾਨੂੰ ਇਹ ਵੀ ਦੱਸ ਦਿੱਤਾ ਤੇ ਮੈਂ ਵੀ ਦੱਸ ਦਿੱਤਾ, ਨੰਬਰ ਵੀ ਇਹਨਾਂ ਨੇ ਬੋਲ ਦਿੱਤਾ ਆ। ਜਿਨ੍ਹਾਂ ਨੇ ਵੀ ਕਿਤਾਬਾਂ ਲੈਣੀਆਂ ਹੋਣ ਤੇ ਇੱਥੇ ਆ ਸਕਦਾ ਆ, ਜੇ ਐਕਸਚੇਂਜ ਕਰਾਉਣੀ ਹੋਣ ਤਾਂ ਵੀ ਇੱਥੇ ਆ ਸਕਦਾ, ਕੰਪਿਊਟਰ ਦੀ ਸਿੱਖਿਆ ਲੈਣੀ ਤਾਂ ਵੀ ਇੱਥੇ ਆ ਸਕਦਾ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਇੱਥੋਂ ਲਾਹਾ ਲਓ ਤੇ ਆਪਣੇ ਜਿਹੜੇ ਕਮੈਂਟ ਹੈਗੇ ਆ ਸਾਨੂੰ ਸੱਭਿਆ ਭਾਸ਼ਾ ਦੇ ਵਿੱਚ ਦਿਓ ਤੇ ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.